ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਆਉਂਦੇ ਦਿਨਾਂ ਦੇ ਵਿੱਚ ਕਿਵੇਂ ਦਾ ਰਹੇਗਾ, ਅੱਜ ਗੱਲ ਕਰਾਂਗੇ ਸੱਤ ਅਗਸਤ ਅਤੇ ਆਉਂਦੇ ਦਿਨਾਂ ਵਿੱਚ ਕੀ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਰਾਹੀਂ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਕਲੀਅਰ ਹੋ ਚੁੱਕਿਆ ਹੈ। ਬੀਤੀ ਕੱਲ੍ਹ ਜੋ ਬਰਸਾਤ ਹੋਈ ਹੈ ਰਾਤ ਦੇ ਸਮੇਂ ਵੱਖ-ਵੱਖ ਹਿੱਸਿਆਂ ਦੇ ਵਿੱਚ ਤੇ ਨਾਲ ਤੇਜ਼ ਹਨੇਰੀ ਚੱਲੀ ਹੈ, ਜਿਸ ਦੇ ਨਾਲ ਪੰਜਾਬ ਦੇ ਉੱਪਰ ਬੱਦਲਵਾਈ ਸਿਸਟਮ ਸਾਫ਼ ਹੋ ਚੁੱਕੇ ਨੇ। ਥੋੜ੍ਹੀ ਬਹੁਤੀ ਬੱਦਲਵਾਈ ਸਾਨੂੰ ਉੱਤਰ ਪੱਛਮੀ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਪੰਜਾਬ ਦੇ ਕੁਛ ਕੁ ਹਿੱਸਿਆਂ ਵਿੱਚ ਇਸ ਦੀ ਐਂਟਰੀ ਬਾਅਦ ਦੁਪਹਿਰ ਹੋ ਸਕਦੀ ਹੈ, ਪਰ ਫਿਲਹਾਲ ਕੋਈ ਵੱਡੇ ਚਾਂਸ ਨਹੀਂ ਦਿਖਾਈ ਦੇ ਰਹੇ ਜਿਸ ਦੇ ਨਾਲ ਕੋਈ ਭਾਰੀ ਮੀਂਹ ਜਾਂ ਕਿਸੇ ਤਰੀਕੇ ਦੇ ਹਾਲਾਤ ਬਣਨ। ਅੱਜ ਇਹ ਬੱਦਲਵਾਈ ਹੈ ਜਿਹੜੀ ਪੰਜਾਬ ਦੇ ਉੱਤਰ ਪੂਰਬੀ, ਉੱਤਰ ਪੱਛਮੀ ਇਲਾਕੇ ਤੋਂ ਆਉਂਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ ਦੇ ਵਿੱਚ ਸਾਨੂੰ ਆਉਂਦੇ ਕੁਝ ਘੰਟੇ ਵਿੱਚ ਬੱਦਲਵਾਈ ਦਾ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਹਾਲਾਤ ਇਸੇ ਤਰੀਕੇ ਨਾਲ ਅੱਜ ਬਰਕਰਾਰ ਰਹਿਣਗੇ। ਅੱਜ ਥੋੜ੍ਹੀ ਜਿਹੀ ਗਰਮ ਹਵਾਵਾਂ ਪੰਜਾਬ ਦੇ ਵਿੱਚ ਬਾਅਦ ਦੁਪਹਿਰ ਚੱਲ ਸਕਦੀਆਂ ਨੇ, ਕਿਉਂਕਿ ਧੁੱਪ ਦਾ ਜ਼ੋਰ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਬੀਤੇ ਤਿੰਨ ਚਾਰ ਦਿਨਾਂ ਤੋਂ ਜੋ ਧੁੱਪ ਨਹੀਂ ਪਈ, ਅੱਜ ਪੰਜਾਬ ਦੇ ਉੱਪਰ ਲਗਾਤਾਰ ਤਗੜੀ ਧੁੱਪ ਦੇ ਅਸਾਰ ਦੇਖਣ ਨੂੰ ਮਿਲਣਗੇ। ਤੁਸੀਂ ਦੇਖੋਗੇ ਕਿ ਪੰਜਾਬ ਹੀ ਨਹੀਂ, ਨਾਲ ਲੱਗਦੇ ਕਾਫੀ ਸਾਰੇ ਸੂਬੇ ਜਿਵੇਂ ਕਿ ਰਾਜਸਥਾਨ, ਹਰਿਆਣਾ, ਐਮ ਪੀ, ਯੂ ਪੀ, ਇਹਨਾਂ ਵਿੱਚ ਵੀ ਬੱਦਲਵਾਈ ਦਾ ਅਸਰ ਘਟ ਰਿਹਾ ਹੈ। ਹੁਣ ਕਿਤੇ ਨਾ ਕਿਤੇ ਬਰਸਾਤ ਜਿਹੜੀ ਆ ਕਮਜ਼ੋਰ ਪੈਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹਾ ਬਹੁਤਾ ਅਸਰ ਹੁਣ ਬਰਸਾਤ ਮੀਂਹ ਦਾ ਘਟਦਾ ਹੋਇਆ ਦਿਖਾਈ ਦੇ ਰਿਹਾ। ਅੱਜ ਅਗਰ ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਤੇਤੀ ਤੋਂ ਵੱਧ ਕੇ ਪੈਂਤੀ ਛੱਤੀ ਡਿਗਰੀ ਤੱਕ ਜਾ ਸਕਦੇ ਨੇ, ਕਿਉਂਕਿ ਜੋ ਨੋਰਮਲ ਤਾਪਮਾਨ ਪਿਛਲੇ ਤਿੰਨ ਚਾਰ ਦਿਨਾਂ ਤੋਂ ਬੱਤੀ ਡਿਗਰੀ, ਤੇਤੀ ਡਿਗਰੀ ਤੱਕ ਰੁਕੇ ਹੋਏ ਸਨ, ਉਹ ਅੱਜ ਤਾਪਮਾਨ ਵੱਧ ਕੇ ਤੇਤੀ ਤੋਂ ਪਲੱਸ ਹੋ ਕੇ ਪੈਂਤੀ ਛੱਤੀ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। ਹਵਾਵਾਂ ਦੀ ਗੱਲ ਕਰੀਏ ਤਾਂ ਅੱਜ ਪੱਛਮੀ ਹਵਾਵਾਂ ਇਸ ਤਰੀਕੇ ਨਾਲ ਦੱਖਣ ਪੱਛਮੀ ਰੂਪ ਤੋਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਅਰਬ ਸਾਗਰ ਤੋਂ ਹਵਾਵਾਂ ਜਦੋਂ ਪੰਜਾਬ ਵਿੱਚ ਐਂਟਰੀ ਕਰਦੀਆਂ ਨੇ ਤਾਂ ਸਾਨੂੰ ਪਤਾ ਹੀ ਹੈ ਕਿ ਹਵਾਵਾਂ ਠੰਡੀਆਂ ਹੁੰਦੀਆਂ ਨੇ, ਪੱਛਮੀ ਹਵਾਵਾਂ, ਅਤੇ ਖੁਸ਼ਕ ਹੁੰਦੀਆਂ ਨੇ, ਜਿਸ ਦੇ ਸਿੱਟੇ ਵਜੋਂ ਥੋੜ੍ਹੀ ਬਹੁਤੀ ਸਾਨੂੰ ਹੁੰਮਸ ਤੋਂ ਵੀ ਰਾਹਤ ਮਿਲਦੀ ਦਿਖਾਈ ਦੇਵੇਗੀ। ਮੇਨ ਤੌਰ 'ਤੇ ਹੁੰਮਸ ਸਾਨੂੰ ਜਿਹੜੀ ਦੇਖਣ ਨੂੰ ਮਿਲੇਗੀ ਉਹ ਇਹ ਇਲਾਕੇ ਹੋਣਗੇ ਹਿਮਾਚਲ ਦੇ ਨਾਲ ਵਾਲੇ, ਜਿਹਦੇ ਵਿੱਚ ਖਾਸ ਤੌਰ 'ਤੇ ਜ਼ਿਲ੍ਹਾ ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣੇ ਦਾ ਕੁਛ ਇਲਾਕਾ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਜ਼ਿਲ੍ਹਿਆਂ ਵਿੱਚ ਹੁੰਮਸ ਜ਼ਿਆਦਾ ਦੇਖਣ ਨੂੰ ਮਿਲੇਗੀ, ਕਿਉਂਕਿ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੀ ਹੈ ਕਿ ਨੋਰਮਲ ਹੁੰਮਸ ਨਾਲੋਂ ਜ਼ਿਆਦਾ ਹੁੰਮਸ ਹੁੰਦੀ ਹੈ। ਬਾਕੀ ਪੰਜਾਬ ਜਿਹੜਾ ਜ਼ਿਆਦਾਤਰ ਖੁਸ਼ਕ ਹੀ ਰਹਿੰਦਾ, ਜਿਸ ਦੇ ਕਾਰਨ ਉਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਹੁੰਮਸ ਹੁੰਦੀ ਹੈ। ਹਿਮਾਚਲ ਦੇ ਨਾਲ ਵਾਲੇ ਇਲਾਕਿਆਂ ਦੇ ਵਿੱਚ, ਜ਼ਿਲ੍ਹੇ ਵਿੱਚ ਜ਼ਿਆਦਾ ਹੁੰਮਸ ਦੇਖਣ ਨੂੰ ਮਿਲਦੀ ਹੈ। ਬਾਕੀ ਬਾਅਦ ਦੁਪਹਿਰ ਇੱਕਾ ਦੁੱਕਾ ਬੱਦਲਵਾਈਆਂ ਆਉਂਦੀ ਜਾਂਦੀਆਂ ਰਹਿਣਗੀਆਂ ਪੰਜਾਬ ਦੇ ਉੱਪਰ। ਅਜਿਹਾ ਨਹੀਂ ਹੈ ਕਿ ਬਹੁਤ ਤਕੜਾ ਮੀਂਹ ਹੋਵੇਗਾ, ਕੁਛ ਕੁਛ ਹਿੱਸੇ ਵਿੱਚ ਛੋਟੇ ਮੋਟੀ ਕਾਰਵਾਈਆਂ ਹੋ ਸਕਦੀਆਂ ਨੇ, ਜਿਹਦੇ ਬਾਰੇ ਦੁਪਹਿਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਜੀ।